ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਜੀ ਕੀਤਾ ਵੀ ਦੋ ਕਲੋਨੀਆਂ ਇਕੱਠੀਆਂ ਨਾ ਕਰ ਦਈਏ। ਇੱਕ ਤਾਂ ਉਹ ਜਿਹੜੀ ਬੀਬੀ ਗਨੀਵ ਕੌਰ ਮਜੀਠੀਆ ਜਿਹੜੀ, ਅੱਛਾ, ਇੱਕ ਮੈਂ ਨਾ ਨੋਟ ਕੀਤਾ ਵੀ ਜਿਹੜੇ ਕੈਮਰਿਆਂ ਵਾਲੇ ਆ ਨਾ, ਇਹ ਵਾਕਈ ਬੰਦੇ ਕਹਿ ਲਈਏ ਵੀ ਅਕਲਮੰਦ ਹੁੰਦੇ ਆ, ਸ਼ਾਰਪ ਦਿਮਾਗ ਹੁੰਦੇ ਆ ਵੀ ਕਿੱਦਾਂ ਪੋਜ਼ ਲੈ ਕੇ ਸੂਰਤ ਰੋਂਦੀ ਹੈ ਜਾਂ ਹੱਸਦੀ ਹੈ, ਵੀ ਮੇਕਅਪ ਹੋਇਆ ਜਾਂ ਨਹੀਂ ਹੋਇਆ, ਇੱਦਾਂ ਵਧੀਆ ਤਰੀਕੇ ਨਾਲ ਪੋਜ਼ ਬਣਾ ਕੇ ਦਿਖਾਉਂਦੇ ਆ। ਜਿਹੜੀ ਬੀਬੀ ਇੱਦਾਂ ਅੱਖ ਦੇ ਇਸ਼ਾਰੇ ਨਾਲ ਗੱਲ ਕਰਦੀ ਸੀ, ਜੇ ਕਹਿੰਦੀ 470 ਕਰੋੜ, 50 ਕਰੋੜ ਨਾ ਨਿਕਲਿਆ, ਫਿਰ ਦਿਓਗੇ? ਹੱਸ ਕੇ ਗੱਲ ਕੀਤੀ ਬੀਬੀ ਨੇ। ਉੱਦਾਂ ਬੀਬੀ ਦਾ ਮੇਕਅਪ ਦਿਸ ਗਿਆ ਚੰਗੀ ਤਰ੍ਹਾਂ। ਅੱਛਾ, ਜੰਗੀਰ ਕੌਰ ਬੀਬੀ ਜਿਹੜੇ ਹੈਗੇ ਆ ਨਾ, ਵੈਸੇ ਉਹ ਧਿਆਨ ਰੱਖਦੇ ਆ ਇਹਨਾਂ ਗੱਲਾਂ ਦਾ। ਜਦੋਂ ਵੀ ਮੀਡੀਆ ਸਾਹਮਣੇ ਆਉਣਾ ਹੁੰਦਾ, ਐ ਟਚਨ ਪਚਨ ਵਧੀਆ ਬਿਊਟੀ ਪਾਰਲਰ ਜਾ ਕੇ ਫੇਰ ਰੈਡੀ ਹੋ ਕੇ ਆਉਂਦੇ ਆ। ਐਦਾਂ ਇਹ ਬੀਬੀ ਗਲਤੀ ਕਰ ਗਈ। ਚਲੋ, ਹੁਣ ਜਿਹੜੀ ਗੱਲ ਕਰਨੀ ਹੈ, ਕਹਿੰਦੇ 150 ਕਰੋੜ ਦੀ ਪ੍ਰਾਪਰਟੀ ਜਲੰਧਰ ਦੇ ਵਿੱਚ ਜਿਹੜੀ ਕਲੋਨੀ ਕੱਟੀ, ਉਹਦੇ ਵਿੱਚ ਬੀਬਾ ਗਨੀਵ ਕੌਰ ਮਜੀਠੀਆ ਦਾ 25% ਕਹਿੰਦੇ ਹਿੱਸਾ, ਸ਼ੇਅਰ ਕਹਿ ਲਈਏ, ਇੰਗਲਿਸ਼ ਦੇ ਵਿੱਚ ਵਧੀਆ ਲੱਗਦਾ, ਕਹਿੰਦੇ ਹੈਗਾ। ਹੁਣ ਜੇ 600 ਕਰੋੜ ਰੁਪਈਆ ਕਲੋਨੀ ਤੇ ਲੱਗਾ ਹੋਇਆ ਤਾਂ 150 ਕਰੋੜ ਹੋ ਗਿਆ ਬੀਬੀ ਦਾ, ਤੇ ਜੇ 1000 ਕਰੋੜ ਹੋਇਆ ਤਾਂ ਬੀਬੀ ਦਾ 250 ਕਰੋੜ ਹੋ ਗਿਆ। ਤੇ 250 ਕਰੋੜ ਵਾਲਾ ਕਿੰਨਾ ਕੁ ਅਮੀਰ ਹੁੰਦਾ ਹੈ, ਕਿੰਨਾ ਕੁ ਗਰੀਬ ਹੁੰਦਾ ਹੈ, ਕਿੱਦਾਂ ਲੁੱਟ ਖਸੁੱਟ ਦੇ ਨਾਲ ਕਮਾਇਆ ਹੋਊ, ਕਿਹਨੂੰ ਮਾਰਿਆ ਹੋਊ ਤੇ ਕਿਹਦੇ ਨਾਲ ਧੋਖਾਧੜੀ ਕੀਤੀ ਹੋਊ, ਕਿਹਦਾ ਖੂਨ ਚੂਸਿਆ ਹੋਊ, ਇਹ ਅੰਦਾਜ਼ਾ ਤੁਸੀਂ ਲਾਉਣਾ। ਹੁਣ ਦੂਜੀ ਗੱਲ ਹੋਰ ਸੁਣਿਓ, ਜਿਹੜੇ ਕਹਿੰਦੇ ਮਜੀਠੀਏ ਨੂੰ ਐਵੇਂ ਫਸਾਤਾ ਜੀ, ਇਹ ਤਾਂ ਜੀ ਕੋਈ ਸਾਬਤ ਨਹੀਂ ਹੋਣਾ। ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਣਾ ਤੇ ਨਾਲ ਜਿਹੜੇ ਬ੍ਰਹਮ ਗਿਆਨੀਆਂ ਦੇ ਡੇਰੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਵਿੱਚ ਐਂਟਰੀ ਕਰਾ ਦਿੰਦੇ ਆ। ਤੁਹਾਨੂੰ ਪਤਾ ਜਗਰਾਉਂ ਦੇ ਨੇੜੇ ਇੱਕ ਨਾਨਕਸਰੀਆਂ ਦਾ ਗੁਰਦੁਆਰਾ ਹੈ। ਜਦੋਂ ਬਾਦਲਾਂ ਦਾ ਰਾਜ ਹੋਇਆ, ਉੱਥੇ ਇੱਕ ਗੰਨਾ ਖੰਡ ਮਿੱਲ, ਸ਼ੂਗਰ ਮਿੱਲ ਕਹੀਏ ਵਧੀਆ ਲੱਗੂ, ਉਹ ਬਣਾਈ ਸੀ। ਤੇ ਕਹਿੰਦੇ ਬਾਬਾ ਕੁੰਦਨ ਸਿੰਘ ਜਿਹੜੇ ਨਾਨਕਸਰ ਵਾਲੇ, ਉਹ ਕਹਿੰਦੇ ਵੀ ਚੱਲਣੀ ਨਹੀਂ ਇੱਥੇ, ਇੱਥੇ ਨਾ ਬਣਾਓ। ਤੇ ਚਲੋ ਕਹਿੰਦੇ ਅਕਾਲੀਆਂ ਦੇ ਰਾਜ ਵਿੱਚ ਉਹ ਬਣ ਗਈ ਸੀ। ਤੇ ਉਹ ਜ਼ਮੀਨ ਪਤਾ ਕਿੰਨੀ ਸੀ? 100 ਏਕੜ, ਜਾਣੀ ਕਿ 100 ਕਿੱਲਾ। ਤੇ ਉਹਦੇ ਵਿੱਚ ਹੁਣ ਇੱਕ ਦੋ ਕਿੱਲੇ ਰਹਿ ਗਏ, ਦੋ ਚਾਰ ਕੋਠੀਆਂ ਰਹਿ ਗਈਆਂ। ਕਹਿੰਦੇ ਉਹ ਸਾਰੀ ਜ਼ਮੀਨ ਬਿਕਰਮ ਸਿੰਘ ਮਜੀਠੀਏ ਨਸ਼ਾ ਤਸਕਰ ਨੇ, ਜਿਹੜਾ ਨਾਨਕਸਰੀਆਂ ਦਾ ਬਾਬਾ ਘਾਲਾ ਨਹੀਂ, ਜਿਹੜਾ ਝੂਲ ਝੂਲ ਕੇ ਤੁਰਦਾ ਹੁੰਦਾ ਹਾਥੀ ਵਾਂਗੂ, ਚਾਰ ਬੰਦੇ ਫੜ ਕੇ ਚੜ੍ਹਾਉਂਦੇ ਨੇ ਗੱਡੀ 'ਚ, ਵੱਡੀ ਮਾਲਾ ਹੁੰਦੀ ਆ 2 ਮੀਟਰ ਦੀ ਫੜੀ, ਇਹਨਾਂ ਦੋਨਾਂ ਨੇ ਮਿਲ ਕੇ ਉਹ 100 ਕਿੱਲਾ ਕਹਿੰਦੇ ਚੱਬਤਾ ਜੀ, ਖਾ ਗਏ।
ਪਤਾ ਨਹੀਂ ਹੁਣ ਉਹ ਕਿਹੜੀਆਂ ਬੈਂਕਾਂ ਵਿੱਚ ਪੈਸਾ ਹੋਣਾ, ਪਤਾ ਨਹੀਂ ਕਿੱਥੇ, ਪਤਾ ਨਹੀਂ ਕਿੰਨਾ ਰੇਟ ਹੋਣਾ ਤੇ ਹੁਣ ਕਿੰਨਾ ਰੇਟ ਹੋਊ। ਇਹ ਮਜੀਠੀਆ ਜਿਹੜਾ ਫੜਿਆ ਹੋਇਆ ਉਹਦੀ ਹੈ ਜੀ, ਜਾਣੀ ਕਿ ਬਾਬੇ ਘਾਲੇ ਨਾਲ ਮਿਲ ਕੇ ਬਿਕਰਮ ਸਿੰਘ ਮਜੀਠੀਏ ਨੇ, ਜਦੋਂ ਇਹਨਾਂ ਦਾ ਰਾਜ ਸੀ ਉਦੋਂ ਦੀ ਗੱਲ ਹੈ ਇਹ। ਅਕਾਲੀਆਂ ਦੇ ਰਾਜ ਵਿੱਚ ਉਹ ਮਿੱਲ ਬਣੀ ਸੀ, ਚੱਲੀ ਨਹੀਂ ਸੀ। ਜਦੋਂ ਚੱਲੀ ਨਹੀਂ, ਫਿਰ ਕਹਿੰਦੇ ਬਾਬੇ ਘਾਲੇ ਨੇ ਅਰਦਾਸ ਕੀਤੀ ਵੀ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਉਹ ਖਜ਼ਾਨੇ ਭਰਪੂਰ ਕਰਨੇ, ਤੇ ਮਜੀਠੀਆ ਸਾਹਿਬ ਕਹਿੰਦੇ ਕਰ ਦਿੰਦੇ ਆ। ਤੇ ਜਾਣੀ ਕਿ 100 ਕਿੱਲਾ ਸੀ ਜੀ ਉਹ ਖੰਡ ਮਿਲ ਦਾ, ਤੇ ਇੱਕ ਬਾਬਾ ਘਾਲਾ ਤੇ ਇੱਕ ਬਿਕਰਮ ਸਿੰਘ ਮਜੀਠੀਆ, ਕਹਿੰਦੇ ਇਹ ਵੇਚ ਕੇ ਖੁਰਦ ਬੁਰਦ ਕਰ ਗਏ ਜੀ। ਅੱਛਾ, ਹੁਣ ਜਿਹੜੇ ਅਕਾਲੀ ਨੇ ਨਾ ਨੀਲੀਆਂ ਪੱਗਾਂ ਵਾਲੇ, ਇਹ ਵੀਡੀਓ ਸੁਣ ਕੇ ਮੈਨੂੰ ਨਾ ਗਾਲਾਂ ਕੱਢਿਓ ਵੀ ਸਬੂਤ ਦਿਓ। ਸਬੂਤ ਤਾਂ ਵਿਜੀਲੈਂਸ ਨੂੰ ਪੁੱਛੋ ਵੀ ਵਾਕਈ ਬਾਬੇ ਘਾਲੇ ਨਾਲ ਮਿਲ ਕੇ ਮਜੀਠੀਏ ਨੇ ਇਹ 100 ਕਿੱਲੇ ਦੀ ਜਿਹੜੀ ਖੰਡ ਮਿਲ ਸੀ ਵੇਚ ਕੇ ਕਿੱਥੇ ਪੈਸੇ ਰੱਖੇ ਨੇ, ਤੇ ਉਹ ਪੈਸਿਆਂ ਦੇ ਨਾਲ ਸ਼ਿਮਲੇ ਦੇ ਵਿੱਚ ਜਾਇਦਾਦ ਖਰੀਦੀ ਹੈ ਜਾਂ ਦਿੱਲੀ ਦੇ ਵਿੱਚ ਜਾਂ ਅਮਰੀਕਾ ਟਰਾਲੇ ਟਰੂਲੇ ਪਾਏ ਨੇ, ਇਹ ਤਾਂ ਵਿਜੀਲੈਂਸ ਦੱਸੂਗੀ ਤੇ ਤੁਸੀਂ ਪੁੱਛ ਸਕਦੇ ਹੋ। ਅੱਛਾ, ਜਿਹੜੇ ਅਕਾਲੀ ਨੇ ਨਾ, ਵੈਸੇ ਅਕਾਲੀ ਕਿਹਾ ਕਰੋ ਤੇ ਅਕਲੋਂ ਖਾਲੀ ਕਿਹਾ ਕਰੋ, ਇਹ ਹਲੇ ਵੀ ਮੰਨਣ ਨੂੰ ਤਿਆਰ ਨਹੀਂ। ਹਲੇ ਵੀ ਕਮੈਂਟਾਂ ਵਿੱਚ ਅੱਜ ਮੈਂ 15-20 ਜਣੇ ਦੇਖੇ, ਮੈਨੂੰ ਕਿਸੇ ਨੇ ਸਕਰੀਨਸ਼ਾਟ ਭੇਜੇ, ਕਹਿੰਦੇ ਜੀ ਆਹ ਦੇਖੋ ਕੌਣ ਹੈ, ਥੱਲੇ ਗਾਲ ਕੱਢੀ ਹੋਈ, ਇਹਨੂੰ ਕੀ ਪਤਾ ਮਲੰਗ ਨੂੰ, ਇਹ ਤਾਂ ਐਵੇਂ ਪੱਗ ਵਿੱਚ ਸਿਰ ਫਸਾਇਆ ਹੋਇਆ, ਇਹਨੂੰ ਕੌਣ ਜਾਣਦਾ, ਅਸੀਂ ਤਾਂ ਮੁੱਢ ਤੋਂ ਅਕਾਲੀ ਆ, ਪੰਥ ਲਈ ਜੀਵਾਂਗੇ, ਪੰਥ ਲਈ ਮਰਾਂਗੇ। ਇਦਾਂ ਦੇ ਬੰਦੇ ਵੀ ਹੈਗੇ ਆ। ਸ਼ਰੇਆਮ ਪਤਾ ਹੈ, ਜਗਰਾਉਂ ਹਲਕੇ ਵਿੱਚ ਜਾ ਕੇ, ਏਰੀਏ ਵਿੱਚ ਜਾ ਕੇ, ਇਲਾਕੇ ਵਿੱਚ ਜਾ ਕੇ ਪੁੱਛ ਪੜਤਾਲ ਕਰੋ ਵੀ ਇਹ ਜਿਹੜਾ ਨਾਨਕਸਰੀਆਂ ਦਾ ਗੁਰਦੁਆਰਾ ਹੈਗਾ ਭਾਈ, ਇਹਦੇ ਲਾਗੇ ਕੋਈ ਖੰਡ ਮਿਲ ਬਣੀ ਸੀ? ਜੇ ਬਣੀ ਸੀ ਤਾਂ ਉਹ ਚੱਲੀ ਸੀ? ਜੇ ਨਹੀਂ ਚੱਲੀ ਸੀ ਫਿਰ ਉਹ ਕਿੱਧਰ ਗਈ? ਕਿੱਧਰ ਪੈਰ ਪੂਰ ਲਾ ਕੇ ਉਹ ਵੱਡੇ ਜਿਵੇਂ 18 ਟਾਇਰਾ ਟਰਾਲਾ ਹੁੰਦਾ ਤੇ ਉਹ 18 ਟਾਇਰ ਲਾ ਕੇ ਅਮਰੀਕਾ ਨੂੰ ਤਾਂ ਨਹੀਂ ਭੇਜਤੀ ਕਿਤੇ ਉਹ ਜਿਹੜੀ ਖੰਡ ਮਿਲ ਸੀ, ਜਾਂ ਦਿੱਲੀ ਨੂੰ ਭੇਜਤੀ ਹੋਵੇ ਬਾਈ ਰੋਡ, ਪਤਾ ਕੋਈ ਨਹੀਂ ਇਹਨਾਂ ਦਾ। ਇਹ ਤਾਂ ਹੁਣ ਪਤਾ ਵਿਜੀਲੈਂਸ ਨੇ ਕਰਨਾ, ਪਰ ਮੈਂ ਦੱਸਦਾ ਹਲੇ ਤਾਂ ਬਹੁਤ ਕੁਝ ਕੱਢਾਂਗੇ ਇਹਨਾਂ ਦਾ। ਇਹ ਤਾਂ ਇੱਕ ਖੰਡ ਮਿਲ ਵੇਚੀ ਹੈ, ਪਤਾ ਨਹੀਂ ਕੀ ਕੁਝ ਵੇਚਿਆ ਇਹਨਾਂ ਨੇ। ਯਾਨੀ ਕਿ ਜਿਹੜੇ ਟੱਪਦੇ ਸੀ ਬਾਹਲੇ, ਉਹਨਾਂ ਨੂੰ ਬੇਨਤੀ ਕੀਤੀ ਹੈ, ਕਿਉਂਕਿ ਜਗਰਾਉਂ ਹਲਕੇ ਦੇ ਵਿੱਚ ਵੀ ਹੋਣਗੇ ਨੀਲੀਆਂ ਪੱਗਾਂ ਵਾਲੇ ਜਿਹੜੇ ਕਹਿੰਦੇ ਬਾਦਲ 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 ਪਿੱਟਦੇ ਹੁੰਦੇ ਨੇ, ਉਹ ਦੇਖ ਲਿਓ ਮਾੜਾ ਜਿਹਾ ਵੀ ਖੰਡ ਮਿਲ ਹੈਗੀ ਸੀ ਇੱਥੇ, ਕਿੱਧਰ ਗਈ ਤੇ ਇਹ ਕਿਹਨੇ ਛਕ ਛਕਾ ਲਈ, ਇਹ ਧਿਆਨ ਦੇ ਲਿਓ। ਤੇ ਮੇਰਾ ਫਰਜ਼ ਕੀ ਹੈ ਵੀ ਜਿਹੜੀਆਂ ਤੁਸੀਂ ਕਰਤੂਤਾਂ ਕੀਤੀਆਂ ਨੇ ਉਹ ਕਰਤੂਤਾਂ ਲੋਕਾਂ ਸਾਹਮਣੇ ਰੱਖਣਾ, ਤੇ ਜਿੰਨੀਆਂ ਮਰਜ਼ੀ ਗਾਲਾਂ ਕੱਢੋ, ਪੁੱਠਾ ਸਿੱਧਾ ਬੋਲੋ, ਮਾਣਹਾਨੀ ਦਾ ਕੇਸ ਕਰਨਾ ਉਹ ਕਰੋ, ਧਮਕੀਆਂ ਦਿਓ, ਸਾਨੂੰ ਕੋਈ ਪਰਵਾਹ ਨਹੀਂ। ਬਸ ਇੱਕੋ ਹੀ ਗੱਲ ਕਹਿਤੀ ਵੀ ਨਾਨਕਸਰ ਗੁਰਦੁਆਰੇ ਦੇ ਨੇੜੇ ਜਿਹੜੀ ਖੰਡ ਮਿੱਲ ਸੀ, 100 ਏਕੜ, 100 ਕਿੱਲਾ ਜ਼ਮੀਨ ਸੀ, ਉਹਨੂੰ ਵੇਚਣ ਵਾਲੇ ਬਾਬਾ ਘਾਲਾ ਤੇ ਬਿਕਰਮ ਸਿੰਘ ਮਜੀਠੀਆ ਨੇ। ਤੇ ਹੁਣ ਅੱਗੇ ਪੁੱਛ ਪੜਤਾਲ ਤੁਸੀਂ ਕਰਨੀ ਹੈ, ਫੋਨ ਫਾਨ ਕਰਕੇ ਪੁੱਛ ਲਿਓ, ਜਬੜੀਆਂ ਮਾਰ ਲਿਓ ਜਾਂ ਮੈਨੂੰ ਟਿਕਾਉਣ ਦੀ ਗੱਲ-ਗੁੱਲ ਕਰ ਲਿਓ, ਮਾਣਹਾਨੀ ਦਾ ਜਿੱਦਾਂ ਵੀ ਹੋਇਆ ਕਰ ਲਿਓ, ਪਰ ਤੁਹਾਨੂੰ ਮੈਂ ਦੱਸਤਾ ਵੀ ਉੱਥੇ ਖੰਡ ਮਿੱਲ ਹੈਗੀ ਸੀ, ਉਹਨੂੰ ਵੇਚਣ ਵਾਲੇ ਦੋ ਬੰਦੇ ਨੇ, ਬਾਬਾ ਘਾਲਾ ਨਾਨਕਸਰੀਆਂ ਦਾ ਤੇ ਬਿਕਰਮ ਸਿੰਘ ਮਜੀਠੀਆ ਨਸ਼ਾ ਤਸਕਰ। ਐਦੋਂ ਵੱਧ ਕੁਝ ਬੋਲਣ ਦੀ ਲੋੜ ਨਾ ਪਵੇ। ਇਹ ਹੁਣ ਨੀਲੀਆਂ ਪੱਗਾਂ ਵਾਲੇ ਤੁਸੀਂ ਦੇਖਿਓ ਵੀ ਸੱਚ ਸੀ ਜਾਂ ਝੂਠ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।